ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੁਨੀਆ ਦੀ ਸਭ ਤੋਂ ਉੱਚੀ ਚੋਟੀ ਮਾਊਂਟ ਐਵਰੈਸਟ ਬਾਰੇ। ਇਹ ਚੋਟੀ ਨੇਪਾਲ ਅਤੇ ਚੀਨ ਦੀ ਸਰਹੱਦ ਤੇ ਸਥਿਤ ਹੈ ਅਤੇ ਇਸ ਦੀ ਉਚਾਈ 8848 ਮੀਟਰ ਲਗਭਗ ਹੈ। ਐਵਰੈਸਟ ਸਿਰਫ ਇੱਕ ਪਹਾੜ ਨਹੀਂ, ਇਹ ਮਨੁੱਖੀ ਹੌਸਲੇ, ਇੰਜੀਨੀਅਰਿੰਗ ਅਤੇ ਪ੍ਰਕਿਰਤੀ ਦੀ ਸ਼ਕਤੀ ਦਾ ਅਦਭੁਤ ਨਮੂਨਾ ਹੈ। ਮਾਊਂਟ ਐਵਰੈਸਟ ਤੇ ਚੜ੍ਹਾਈ ਆਸਾਨ ਨਹੀਂ। ਇੱਥੇ ਹਵਾ ਦਾ ਦਬਾਅ ਬਹੁਤ ਘੱਟ ਹੁੰਦਾ ਹੈ, ਜਿਸ ਕਰਕੇ ਆਕਸੀਜਨ ਦੀ ਕਮੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਠੰਡ ਬਹੁਤ ਤੇਜ਼ ਹੁੰਦੀ ਹੈ, ਕਈ ਵਾਰ -40 ਡਿਗਰੀ ਸੈਲਸੀਅਸ ਤੱਕ ਪਹੁੰਚ ਜਾਂਦਾ ਹੈ। ਰਸਤੇ ਇੱਥੋਂ ਦੇ ਬਹੁਤ ਖਤਰਨਾਕ ਹਨ, ਬਰਫੀਲੇ ਹਨ ਅਤੇ ਪਥਰੀਲੇ ਹਨ ਅਤੇ ਕਈ ਖੇਤਰਾਂ ਨੂੰ ਲੋਕ ਡੈਥ ਜ਼ੋਨ ਕਹਿੰਦੇ ਹਨ। ਇੱਥੇ ਸਾਲਾਂ ਤੋਂ ਲਾਸ਼ਾਂ ਵੀ ਛੱਡੀਆਂ ਗਈਆਂ ਹਨ, ਜੋ ਅਜੇ ਵੀ ਰਸਤੇ ਤੇ ਮਿਲਦੀਆਂ ਹਨ। ਐਵਰੈਸਟ ਦੇ ਹਿਲਸ ਅਤੇ ਗਲੇਸ਼ੀਅਰ ਵਿੱਚ ਕੁਝ ਗੁਪਤ ਖੇਤਰ ਅਤੇ ਲੁਕਿਆ ਹੋਇਆ ਪਾਣੀ ਦਾ ਸਰੋਤ ਹਨ, ਜੋ ਖੋਜਕਾਰਾਂ ਲਈ ਅਜੇ ਵੀ ਇੱਕ ਰਾਜ਼ ਬਣੇ ਹੋਏ ਹਨ। ਇਹਨਾਂ ਗੁਪਤ ਖੇਤਰਾਂ ਵਿੱਚ ਕਈ ਵਾਰੀ ਬਰਫ਼ ਟੁੱਟ ਜਾਂਦੀ ਹੈ ਤੇ ਜਿਸ ਨਾਲ ਰਸਤਾ ਬਹੁਤ ਖਤਰਨਾਕ ਹੋ ਜਾਂਦਾ ਹੈ। ਇਸ ਪਹਾੜ ਦੇ ਪੱਥਰ ਅਤੇ ਰੂਟ ਇੰਨੀ ਸੁਖਦਾਈ ਤਰੀਕੇ ਨਾਲ ਬਣਾਏ ਗਏ ਹਨ ਕਿ ਬਿਨਾਂ ਮਸ਼ੀਨ ਦੇ ਸਿਰਫ ਮਨੁੱਖੀ ਮਿਹਨਤ ਨਾਲ ਇਹ ਸਾਰੇ ਰਸਤੇ ਸਾਲਾਂ ਤੋਂ ਸਥਿਰ ਰਹੇ ਹਨ।
ਚੋਟੀ ਮਨੁੱਖੀ ਰਿਕਾਰਡ ਦੀ ਕਈ ਕਹਾਣੀਆਂ ਵੀ ਸਮੇਟਦੀ ਹੈ। ਪਹਿਲੀ ਵਾਰ ਐਵਰੈਸਟ ਤੇ 1953 ਵਿੱਚ ਸਰ ਐਡਮੰਡ ਹਿਲਰੀ ਅਤੇ ਟੈਂਜਿੰਗ ਨੋਰਗੇ ਨੇ ਚੜ੍ਹਾਈ ਕੀਤੀ ਸੀ। ਉਸ ਤੋਂ ਬਾਅਦ ਸੈਂਕੜੇ ਲੋਕ ਐਵਰੈਸਟ ਦੀ ਚੋਟੀ ਨੂੰ ਛੂਹਣ ਦੀ ਕੋਸ਼ਿਸ਼ ਕਰਦੇ ਰਹੇ ਹਨ। ਕੁਝ ਨੇ ਰਿਕਾਰਡ ਬਣਾਏ, ਜਿਵੇਂ ਸਭ ਤੋਂ ਛੋਟੀ ਉਮਰ ਵਾਲਾ ਚੜ੍ਹਾਈ ਕਰਨ ਵਾਲਾ, ਸਭ ਤੋਂ ਤੇਜ਼ ਚੜ੍ਹਾਈ ਵਾਲਾ ਤੇ ਸਭ ਤੋਂ ਵੱਡੀ ਉਮਰ ਵਾਲਾ। ਇਸ ਦੇ ਨਾਲ ਨਾਲ ਕੁਝ ਖੁਫੀਆ ਹਾਦਸੇ ਅਤੇ ਮੌਤਾਂ ਵੀ ਹਨ। ਕਈ ਵਾਰੀ ਬਰਫੀਲੇ ਸਲਾਈਡ, ਬਰਫ਼ ਟੁੱਟਣਾ, ਹਵਾ ਦੀ ਕਮੀ ਜਾਂ ਬਿਮਾਰੀ ਕਾਰਨ ਲੋਕ ਐਵਰੈਸਟ ਤੇ ਮਰ ਜਾਂਦੇ ਹਨ। ਇਸ ਕਰਕੇ ਇਹ ਪਹਾੜ ਸਿਰਫ ਫਿਜ਼ੀਕਲ ਟਫਨੈਸ ਹੀ ਨਹੀਂ, ਬਲਕਿ ਮਨੁੱਖੀ ਧੀਰਜ ਅਤੇ ਹੌਸਲੇ ਦੀ ਵੀ ਪਰਖ ਕਰਦਾ ਹੈ। ਹੋਰ ਦਿਲਚਸਪ ਗੱਲ ਇਹ ਹੈ ਕਿ ਐਵਰੈਸਟ ਦੇ ਹਰੇਕ ਸਾਲ ਚੜ੍ਹਾਈ ਕਰਨ ਵਾਲੇ ਲੋਕ ਮਨੁੱਖੀ ਹੌਸਲੇ ਦੇ ਨਮੂਨੇ ਹਨ। ਕੁਝ ਚੜ੍ਹਾਈਆਂ ਬਿਨਾਂ ਆਕਸੀਜਨ ਦੇ ਕੀਤੀਆਂ ਗਈਆਂ, ਜੋ ਮਨੁੱਖੀ ਸਾਹਸ ਦਾ ਪ੍ਰਤੀਕ ਹੈ। ਐਵਰੈਸਟ ਦੇ ਹਿਲਸ ਵਿੱਚ ਬਰਫ਼ ਅਤੇ ਪੱਥਰ ਸਦੀਆਂ ਤੋਂ ਬਿਨਾਂ ਕਿਸੇ ਮਸ਼ੀਨ ਦੇ ਸਿਰਫ ਮਨੁੱਖੀ ਮਿਹਨਤ ਨਾਲ ਸਥਿਰ ਰਹੇ ਹਨ। ਅਤੇ ਹੌਸਲੇ ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਦੇ ਪਹਿਲੇ ਸਿੱਖ ਮਲਕੀਅਤ ਸਿੰਘ ਵੀ ਐਵਰੈਸਟ ਦੀ ਚੋਟੀ ਤੱਕ ਪੁੱਜੇ, ਜੋ ਸਿੱਖ ਧਰਮ ਦਾ ਮਾਣ ਦਰਸਾਉਂਦਾ ਹੈ। ਹੈਰਾਨ ਕਰਨ ਵਾਲੀ ਗੱਲ ਇਹ ਹੈ ਕਿ ਐਵਰੈਸਟ ਦੀ ਚੋਟੀ ਸਿਰਫ ਇੱਕ ਹਾਈਕਰ ਲਈ ਹੀ ਨਹੀਂ, ਬਲਕਿ ਵਿਗਿਆਨਕ ਖੋਜਾਂ ਲਈ ਵੀ ਮਹੱਤਵਪੂਰਨ ਹੈ। ਇੱਥੇ ਹਵਾ ਦਾ ਕੰਪੋਜੀਸ਼ਨ, ਗਲੇਸ਼ੀਅਰ ਦੇ ਸਰੋਤ, ਬਰਫ਼ ਅਤੇ ਹਿਮਾਲਿਆ ਦਾ ਚਲਨਾਵਾਂ ਦਾ ਅਧਿਐਨ ਕੀਤਾ ਜਾਂਦਾ ਹੈ। ਕੁਝ ਖੋਜਕਾਰ ਐਵਰੈਸਟ ਦੇ ਕੁਝ ਅਣਜਾਣੇ ਰਸਤੇ ਅਤੇ ਬਰਫੀਲੇ ਖੇਤਰਾਂ ਨੂੰ ਖੋਜ ਕੇ ਅਜੇ ਵੀ ਰਹੱਸ ਖੋਲ੍ਹ ਰਹੇ ਹਨ। ਸਾਨੂੰ ਇਹ ਸਿਖਾਉਂਦਾ ਹੈ ਕਿ ਐਵਰੈਸਟ ਸਿਰਫ ਇੱਕ ਪਹਾੜ ਹੀ ਨਹੀਂ, ਇਹ ਖੁਫੀਆ ਰਾਜ਼ਾਂ, ਮਨੁੱਖੀ ਹੌਸਲੇ ਅਤੇ ਪ੍ਰਕਿਰਤੀ ਦੀ ਸ਼ਕਤੀ ਦਾ ਅਦਭੁਤ ਨਮੂਨਾ ਹੈ। ਇਹ ਪਹਾੜ ਸਾਨੂੰ ਦਿਖਾਉਂਦਾ ਹੈ ਕਿ ਜਜ਼ਬਾ, ਧੀਰਜ ਅਤੇ ਹੌਸਲੇ ਹੋਵੇ ਤਾਂ ਕੋਈ ਵੀ ਮਨੁੱਖੀ ਰਿਕਾਰਡ ਬਣ ਜਾਂਦਾ ਹੈ।